ਆ ਚੱਲੀਏ ਜੀ ਇੱਥੇ ਬੋਟ, ਅਸੀਂ ਇੱਥੇ ਜਾਣਾ ਚੜ੍ਹ ਕੇ। ਆ ਦੇਖੋ, ਪਹੁੰਚ ਚੱਲੀਏ, ਅਸੀਂ ਵੀ ਤਿਆਰ ਖੱਬਰ ਤਿਆਰ ਖੜੇ ਆ। ਨਿੱਕੀ ਜੀ ਦੁਕਾਨ ਆ, ਵੇਖੋ ਦੋਸਤੋ। ਲੱਗ ਰਹੀ ਹੈ ਕਿਨਾਰੇ ਤੇ ਹੌਲੀ ਹੌਲੀ ਸ਼ਿਪ। ਇਹ ਪਾਤਾ ਲੰਗਰ ਆ ਵੀ ਈਸ਼ਵਰ ਦਾ। ਚਲੋ ਖਲੈਰਾ ਸਾਹਿਬ, ਲਓ ਟਿਕਟਾਂ, ਗੱਡੀ ਦੀਆਂ ਟਿਕਟਾਂ ਲਓ।
ਚਲੋ ਚਲੋ ਚਲੋ।
ਆ ਦੇਖੋ ਜੀ, ਕਿਆ ਕਮਾਲ ਨਜ਼ਾਰਾ। ਅਸੀਂ ਚੱਲੇ ਹਾਂ ਨਦੀ ਤੋਂ ਪਾਰ। ਜ਼ਿਆਦਾ ਕਮਾਲ ਦਾ ਨਜ਼ਾਰਾ। ਅਸੀਂ ਜਾ ਰਹੇ ਹਾਂ ਜੀ ਉਸ ਪਾਰ, ਦੂਸਰੇ ਕਿਨਾਰੇ ਤੇ, ਕਲਕੱਤਾ।
ਛੇ ਦੇ ਲੈ ਹੁਣ ਇਹਨਾਂ ਨੇ ਖੜਨਾ ਨਹੀਂ ਕਿਸੇ ਪਾਸੇ ਇਹਨਾਂ ਨੇ।
ਆ ਚੱਲੀਏ ਜੀ ਇੱਥੇ ਬੋਟ, ਅਸੀਂ ਇੱਥੇ ਜਾਣਾ ਚੜ੍ਹ ਕੇ। ਆ ਦੇਖੋ, ਪਹੁੰਚ ਚੱਲੀਏ, ਅਸੀਂ ਵੀ ਤਿਆਰ ਖੱਬਰ ਤਿਆਰ ਖੜੇ ਆ। ਖਲੈਰਾ ਸਾਹਿਬ, ਤਿਆਰੀ ਹੈ ਜਾਣ ਦੀ?
ਮੁੰਡੇ ਮਾੜੇ ਲਈਏਗਾ।
ਆ ਗਈ ਹੈ ਜੀ ਬੋਟ। ਹੁਣ ਅਸੀਂ ਬੋਟ ਤੇ ਚੜਾਂਗੇ, ਫਿਰ ਤੁਹਾਨੂੰ ਚੜ੍ਹ ਕੇ ਦਿਖਾਉਨੇ ਆ।
ਨੂੰ ਜਾਣੀ ਚਲੀਏ।
ਚੱਲੇ ਆ ਜੀ ਚੜ੍ਹਨ ਆਪਾਂ ਬੋਟ ਤੇ।
ਆ ਵੀ ਆਉਣ ਡਿਆ ਵਾਦਾਂ ਤੇ।
ਕਿੱਥੇ ਚੜ੍ਹਨਾ ਅਮਨ? ਇੱਥੇ ਚੜ੍ਹਨਾ ਕਿ ਇੱਥੇ ਚੜ੍ਹਨਾ? ਇੱਕ ਆ ਵੀ ਆ ਰਹੀ ਹੈ। ਇਹ ਜੀ ਦੁਨੀਆ ਬੋਟ ਤੇ ਚੜ੍ਹਨ ਡਈ ਹੈ।
বলছি কাকা, এটা ওই পার যাবে
ਫਸਟ ਟਾਈਮ।
যাবে না?
ਪਹੁੰਚ ਗਏ ਆ ਜੀ ਆਪਾਂ, ਪਹੁੰਚ ਗਏ ਜੀ ਆਪਾਂ ਸ਼ਿਪ ਦੇ ਲਾਗੇ। ਆ ਦੇਖੋ ਨਜ਼ਾਰਾ, ਹੁਗਲੀ ਨਦੀ ਹੈ। ਹੁਗਲੀ ਨਦੀ ਦੇ ਉੱਪਰ ਆਪਾਂ ਜਾਣ ਲੱਗੇ ਆ ਸ਼ਿਪ ਤੇ, ਤੇ ਦੂਸਰੇ ਕੰਢੇ ਤੇ ਜਾਵਾਂਗੇ ਕਲਕੱਤਾ। howrah to Kolkata ਦਾ ਸਫ਼ਰ ਆਪਾਂ ਇੱਥੇ ਤੈਅ ਕਰਾਂਗੇ। ਆ ਗਏ ਹਾਂ ਜੀ ਆਪਾਂ ਸ਼ਿਪ ਦੇ ਅੰਦਰ। ਸ਼ਿਪ ਸਾਡੀ ਚੱਲਣ ਲਈ ਤਿਆਰ ਆ ਤੇ ਦੇਖਿਓ ਤੁਸੀਂ ਵੀ ਮਜ਼ਾ ਲਿਓ ਸ਼ਿਪ ਦਾ। ਬੇੜੀ 'ਚ ਬੈਠ ਗਏ ਆਪਾਂ, ਹੁਣ ਚੱਲੇ ਆ ਦੂਸਰੀ ਪਾਰ ਕਲਕੱਤਾ, howrah to Kolkata. ਸਟਾਰਟ ਹੋ ਗਈ ਹੈ, ਹੁਣ ਹੌਲੀ ਹੌਲੀ ਦੂਰ ਹੋ ਰਹੀ ਹੈ। ਆ ਦੇਖੋ ਲੰਗਰ ਪੁੱਟ ਦਿੱਤੇ ਗਏ ਨੇ। ਹੁਣ ਖਲੈਰਾ ਸਾਹਿਬ ਨਜ਼ਾਰਾ ਲੈ ਰਹੇ ਨੇ ਮੌਸਮ ਦਾ। ਸਾਹਮਣੇ ਹੈ howrah bridge. howrah bridge ਵੀ ਆਪਾਂ ਵੇਖ ਚੁੱਕੇ ਹਾਂ। ਬਹੁਤ ਹੀ ਘੈਂਟ ਨਜ਼ਾਰਾ ਹੈ। ਕਾਰਨਰ ਤੇ ਆਪਾਂ ਖੜੇ ਹਾਂ ਬਿਲਕੁਲ। ਦੇਖੋ ਜੀ, ਬੇੜੀ ਜਾ ਰਹੀ ਆਪਣੀ ਡੈਸਟੀਨੇਸ਼ਨ ਵੱਲ ਨੂੰ ਤੇ ਅਸੀਂ ਸਵਾਰ। ਮਜ਼ਾ ਬਹੁਤ ਆ ਰਿਹਾ। ਹੌਲੀ ਹੌਲੀ ਮੋੜ ਕੱਟ ਰਹੀ ਹੈ ਬੇੜੀ। ਆਹ ਦੇਖੋ, ਆਲੇ ਦੁਆਲੇ ਪਾਣੀ ਹੀ ਪਾਣੀ ਹੈ। ਐਕਸਾਈਟਮੈਂਟ ਬਹੁਤ ਜ਼ਿਆਦਾ ਸਾਨੂੰ, ਐਕਸਾਈਟਮੈਂਟ ਭਰਿਆ ਸਫ਼ਰ ਸਾਡਾ, ਮਜ਼ਾ ਆ ਰਿਹਾ ਇੱਕਦਮ। ਤੁਹਾਨੂੰ ਕਿਵੇਂ ਦਾ ਲੱਗ ਰਿਹਾ, ਜ਼ਰੂਰ ਦੱਸੋ ਸਾਨੂੰ, ਕਮੈਂਟਸ ਵਿੱਚ ਦੱਸਿਓ ਕਿਵੇਂ ਦਾ ਲੱਗ ਰਿਹਾ ਤੁਹਾਨੂੰ। ਇਹ ਹੈ ਜੀ howrah to Kolkata ਦਾ ਸਫ਼ਰ। ਬਹੁਤ ਚਾਰੇ ਪਾਸੇ ਪਾਣੀ ਹੈ, ਸਾਡੇ ਆਲੇ ਦੁਆਲੇ ਹੁਗਲੀ ਨਦੀ ਹੈ। ਹੁਗਲੀ ਨਦੀ ਦੇ ਵਿੱਚ ਆਪਾਂ ਤੈਰ ਰਹੇ ਹਾਂ ਬੇੜੇ ਦੇ ਵਿੱਚ। ਬਹੁਤ ਵੱਡਾ ਬੇੜਾ ਆ। ਨਾਲ ਫਰੈਂਡਸ ਨੇ, ਮੇਰਾ ਸ਼ਾਗਿਰਦ ਆ ਅਮਨ ਕਲੇਰਾ ਨਾਲ। ਆ ਦੇਖੋ, ਨੇ ਮਜ਼ਾ ਲੈ ਰਹੇ ਨੇ, ਹਵਾ ਠੰਡੀ ਠੰਡੀ ਚੱਲ ਰਹੀ ਹੈ, ਮਜ਼ੇ ਵਾਲੀ ਗੱਲ ਹੈ। ਲੱਗ ਰਹੀ ਹੈ ਕਿਨਾਰੇ ਤੇ ਹੌਲੀ ਹੌਲੀ ਸ਼ਿਪ। ਆਹ ਵੀਰ ਇਹ ਚਲਾਉਣ ਵਾਲੇ ਆ, ਇਹ ਮੇਰੇ ਖਿਆਲ ਡਰਾਈਵਰ ਆ। ਇਹਨਾਂ ਨੇ ਹੁਣ ਪਾ ਦੇਣਾ ਲੰਗਰ, ਰੱਸਾ ਸੁੱਟ ਕੇ ਜਾਮ ਕਰ ਦੇਣਾ ਬਿਲਕੁਲ। ਆਹ ਲੱਗਾ ਇਹ ਰੱਸਾ ਸੁ- ਸੁੱਟਣ, ਰੱਸਾ ਸੁੱਟਦੇ ਆ ਲੰਗਰ। ਇਹ ਪਾਤਾ ਲੰਗਰ। ਆਹ ਵੀਰ ਸੁੱਟਦਾ। ਜਾ ਰਹੇ ਹਾਂ ਵਾਪਸ ਹੁਣ। ਸਾਡਾ ਛੁੱਟ ਗਿਆ ਪਿੱਛੇ। ਆਹ ਦੇਖੋ ਫਰੈਂਡਸ, ਕਿਹੜੇ ਕਿਹੜੇ ਮੋਟੇ ਲੰਗਰ ਪਾਏ ਹੋਏ ਇਹਨੂੰ, ਬਹੁਤ ਮੋਟੇ ਮੋਟੇ ਚੇਨ ਨਾਲ ਇਹਨੂੰ ਸ਼ਿਪ ਨੂੰ ਬੰਨਿਆ ਜਾਂਦਾ। ਆਹ ਦੇਖੋ, ਸ਼ਿਪ ਨੂੰ ਬੰਨਿਆ ਹੋਇਆ, ਬੜੇ ਮੋਟੇ ਸੰਗਲ ਆ। ਇਹ ਸ਼ਿਪ ਵੀ ਬੜੇ ਵੱਡੇ ਆ। ਇਹਨਾਂ ਦੀ ਹੋ ਗਈ ਬੁਨਿਆਦ ਖਤਮ। ਨਿੱਕੀ ਜੀ ਦੁਕਾਨ ਆ, ਵੇਖੋ ਦੋਸਤੋ।
ਆਹ ਵੇਖ ਲਓ, ਛੋਟੀ ਜਿਹੀ ਦੁਕਾਨ 'ਚ ਬੰਦਾ ਕੰਮ ਕਰਨ ਡਿਆ ਤੇ ਵੇਖ ਲਓ, ਕਮਾਈ ਦਾ ਸਾਧਨ ਹੈ ਵੀ ਬਹੁਤ ਵਧੀਆ, ਬਹੁਤ ਅੱਛਾ, ਮਿਹਨਤ ਕਰਨ ਵਾਲੇ ਬੰਦੇ ਆ। ਮਤਲਬ ਉੱਪਰ ਦੁਕਾਨਾਂ ਵਾ, ਦੇਖੋ ਆ ਵੱਡੀਆਂ ਵੱਡੀਆਂ ਦੁਕਾਨਾਂ, ਨੀਚੇ ਦੁਕਾਨਾਂ ਦੀ ਜਗ੍ਹਾ ਬਣੀ ਹੋਈ ਹੈ, ਉੱਥੇ ਕੰਮ ਕਰਦੇ ਬੰਦੇ ਆ। ਉੱਥੇ ਜਗ੍ਹਾ ਬਣਾਈ ਹੋਈ ਹੈ ਨੀਚੇ, ਉਹਦੇ ਵਿੱਚ ਕੰਮ ਕਰਦੇ ਥੱਲੇ, ਆਪਣਾ ਸਾਰਾ ਕਾਰੋਬਾਰ ਇਹਨਾਂ ਦਾ ਇੱਥੇ ਆ। ਬੜੀ ਹੈਰਾਨੀ ਵਾਲੀ ਗੱਲ ਹੈ। ਘੁੰਮ ਰਹੇ ਆ ਜੀ ਕਲਕੱਤਾ ਦੀਆਂ ਗਲੀਆਂ, ਮਜ਼ਾ ਆ ਰਿਹਾ ਪੂਰਾ। ਆ ਦੇਖੋ, ਮੇਰੇ ਪਿੱਛੇ ਸਾਰਾ ਬਾਜ਼ਾਰ ਹੀ ਬਾਜ਼ਾਰ ਆ, ਲੋਕ ਆ ਰਹੇ ਆ, ਬਹੁਤ ਜ਼ਿਆਦਾ ਭੀੜ ਹੈ ਇੱਥੇ ਕਲਕੱਤੇ 'ਚ। ਤੁਹਾਨੂੰ ਦਿਖਾ ਰਹੇ ਆ ਜੀ ਕਲਕੱਤਾ ਦੀਆਂ ਗਲੀਆਂ। Howrah to Kolkata ਅਸੀਂ ਆ ਗਏ ਹਾਂ, ਹੁਣ ਕਲਕੱਤਾ ਦੀਆਂ ਗਲੀਆਂ 'ਚ ਘੁੰਮ ਰਹੇ ਹਾਂ।